ਪਿਆਰ ਭਰੀ ਸਤਿ ਸ਼੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਸੋ ਦੋਸਤੋ, ਇੱਕ ਖਾਸ ਅਪਡੇਟ ਦੇ ਨਾਲ ਖਾਸ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਸਰਪੰਚੀ ਦੀਆਂ ਵੋਟਾਂ ਤੋਂ ਪਹਿਲਾਂ CM Bhagwant ਮਾਨ ਨੇ ਸਾਰੇ ਪੰਜਾਬ ਦੇ ਪਿੰਡਾਂ ਦੇ ਲਈ ਇੱਕ ਵੱਡਾ ਐਲਾਨ ਜਿਹੜਾ ਉਹ ਕਰ ਦਿੱਤਾ ਏ। ਸੁਣ ਕੇ ਸਾਰੇ ਬਜ਼ੁਰਗ ਖੁਸ਼ ਹੋ ਗਏ ਨੇ ਤੇ ਇਸ ਤਰੀਕ ਨੂੰ ਵੋਟਾਂ ਨੇ ਜਿਹੜੀਆਂ ਉਹ ਪੈਣ ਵਾਲੀਆਂ ਨੇ। ਸੋ ਪੂਰੀ ਅਪਡੇਟ, ਪੂਰੀ ਜਾਣਕਾਰੀ ਅੱਜ ਆਪਾਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਸੋ ਦੋਸਤੋ, ਜੇਕਰ ਆਪਾਂ ਸਰਪੰਚੀ ਦੀਆਂ ਵੋਟਾਂ ਦੀ ਗੱਲ ਕਰੀਏ ਤਾਂ ਸਰਪੰਚੀ ਦੀਆਂ ਵੋਟਾਂ ਜਨਵਰੀ ਮਹੀਨੇ ਦੇ ਵਿੱਚ ਪੈਣ ਵਾਲੀਆਂ ਨੇ। ਹਾਂਜੀ, ਜਨਵਰੀ 2024 ਦੇ ਵਿੱਚ ਸਰਪੰਚੀ ਦੀਆਂ ਵੋਟਾਂ ਨੇ ਜਿਹੜੀਆਂ ਉਹ ਪੈਣ ਵਾਲੀਆਂ ਨੇ। ਸੋ ਜਿਹੜੀਆਂ ਇਹ ਵੋਟਾਂ ਨੇ ਜਨਵਰੀ ਮਹੀਨੇ ਦੇ ਆਖਿਰ ਤੱਕ ਜਿਹੜੀਆਂ ਨੇ ਪੈ ਸਕਦੀਆਂ ਨੇ। ਫਿਲਹਾਲ ਹਲੇ ਫਾਈਨਲ ਤਰੀਕ ਨਿਕਲ ਕੇ ਨਹੀਂ ਸਾਹਮਣੇ ਆਈ, ਪਰ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਜਨਵਰੀ ਦੇ ਲਾਸਟ ਹਫ਼ਤੇ ਦੇ ਵਿੱਚ ਜਿਹੜੀਆਂ ਇਹ ਚੋਣਾਂ ਨੇ ਉਹ ਹੋ ਸਕਦੀਆਂ ਨੇ। ਸੋ ਉਸ ਤੋਂ ਬਾਅਦ CM Bhagwant ਮਾਨ ਨੇ ਕਿਹੜਾ ਵੱਡਾ ਐਲਾਨ ਚੋਣਾਂ ਤੋਂ ਪਹਿਲਾਂ ਕੀਤਾ ਹੈ, ਆਪਾਂ ਤੁਹਾਨੂੰ ਉਸ ਵੀਡੀਓ ਦੇ ਉੱਤੇ ਲੈ ਚੱਲਦੇ ਹਾਂ। CM Bhagwant ਮਾਨ ਨੇ ਆਪਣੇ ਇੱਕ ਭਾਸ਼ਣ ਦੇ ਵਿੱਚ ਸੰਬੋਧਨ ਕਰਦਿਆਂ ਸਰਪੰਚ ਦੀਆਂ ਚੋਣਾਂ ਨੂੰ ਲੈ ਕੇ ਇੱਕ ਵੱਡੀ ਗੱਲ ਜਿਹੜੀ ਆਖੀ ਆ। ਸੋ ਦੇਰੀ ਨਾ ਕਰਦੇ, ਮੇਨ ਅਪਡੇਟ ਉੱਤੇ ਤੁਹਾਨੂੰ ਲੈ ਚੱਲਦੇ ਹਾਂ।
ਤੋਂ ਉੱਪਰ ਉੱਠ ਕੇ ਮੈਂ ਤਾਂ ਇਹ ਕਹਿਣਾ ਹੁੰਨਾ, ਮੈਂ ਅਕਸਰ ਕਹਿਣਾ ਹੁੰਨਾ, ਵੋਟਾਂ ਦਾ ਰੌਲਾ ਤੁਸੀਂ ਲਾ ਲਓ ਵੀ 5 ਸਾਲਾਂ ਬਾਅਦ ਵੋਟਾਂ ਪੈਂਦੀਆਂ ਤਾਂ 1850 ਦਿਨ ਬਣਦਾ। ਲਾ ਲਓ 5 ਸਾਲਾਂ ਬਾਅਦ 1850 ਦਿਨ ਬਣਦਾ 5 ਸਾਲਾਂ ਦਾ, 50 ਕੁ ਦਿਨ ਵੋਟਾਂ ਦਾ ਰੌਲਾ ਪੈਂਦਾ। ਚਲ 2 ਮਹੀਨੇ ਲਾ ਲਓ, ਚਲੋ 2 ਕੁ ਮਹੀਨੇ। ਪਿੰਡਾਂ ਵਾਲਿਓ ਮੇਰੀ ਗੱਲ ਸੁਣ ਲਓ ਧਿਆਨ ਨਾਲ, 2 ਕੁ ਮਹੀਨੇ ਜਿਹੜੀ ਮਰਜ਼ੀ ਪਾਰਟੀ ਕੰਨੀ ਹੋ ਜਾਇਆ ਕਰੋ, ਤੁਹਾਡੀ ਆਪਦੀ ਰਾਏ ਹੈ, ਲੋਕਤੰਤਰ ਹੈ, ਜਿਹਨੂੰ ਮਰਜ਼ੀ ਜਿਹਦੇ ਨਾਲ ਮਰਜ਼ੀ ਹੋ ਜਾਓ 2 ਕੁ ਮਹੀਨੇ। ਉਸ ਤੋਂ ਬਾਅਦ ਜਿਹੜਾ ਜਿੱਤ ਗਿਆ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਕੇ ਬਾਕੀ 1800 ਦਿਨ ਤੱਕ ਇਕੱਠੇ ਰਹੋ। ਬਾਕੀ 1800 ਦਿਨ ਤੱਕ ਇਕੱਠੇ ਹੋ ਨਾ। ਬਾਕੀ ਵੀ ਆਪਾਂ ਤਾਂ ਦੁਸ਼ਮਣੀਆਂ ਪਾ ਲੈਂਦੇ ਹਾਂ ਵੀ ਉਹਨਾਂ ਦੀ ਗਲੀ ਵਿੱਚ ਨਹੀਂ ਜਾਣਾ, ਉਹਨਾਂ ਦੀ ਬਰਾਤ ਨਹੀਂ ਚੜ੍ਹਨੀ, ਉਹਨਾਂ ਦੇ ਭੋਗ ਤੇ ਨਹੀਂ ਜਾਣਾ, ਇਹ ਆਪਣੇ ਵਿਰੁੱਧ ਸੀ ਉਦੋਂ। ਇਹ ਕੰਮ ਨਹੀਂ ਕਰਨਾ। ਵੋਟਾਂ ਵੇਲੇ ਆਪਾਂ ਨੂੰ ਹੱਕ ਹੈ, ਹਰੇਕ ਨੂੰ ਹੱਕ ਹੈ ਵੀ ਉਹ ਭਾਵੇਂ ਜਿੱਧਰ ਮਰਜ਼ੀ ਹੋ ਜੇ, ਪਰ ਵੋਟਾਂ ਤੋਂ ਬਾਅਦ ਭਾਈ ਜਿਹੜਾ ਜਿੱਤ ਗਿਆ ਉਹਨੂੰ ਵਧਾਈਆਂ ਦੇ ਕੇ ਕਹੋ ਚਲੋ ਪਿੰਡ ਦੇ ਕੰਮ ਕਰਾਈਏ। ਪਿੰਡ ਦੇ ਜਦੋਂ ਸਾਂਝੇ ਕੰਮ ਕਰਾਉਣੇ ਹੋਣ ਉਦੋਂ ਇਕੱਠੇ ਹੋ ਜਾਓ। ਸਰਪੰਚੀ ਵੇਲੇ ਵੀ ਮੈਂ ਅਨਾਉਂਸ ਕੀਤਾ ਸੀ, ਐਮਪੀ ਸੀ ਮੈਂ, ਆਰਸੀ ਸਾਹਿਬ ਜਦੋਂ ਇੱਥੋਂ, ਤਾਂ ਮੈਂ ਅਨਾਉਂਸ ਕੀਤਾ ਸੀ ਕਿ ਪਿੰਡ ਜਿਹੜਾ ਪਿੰਡ ਸਰਬਸੰਮਤੀ ਕਰੂਗਾ 5 ਲੱਖ ਰੁਪਈਆ ਉਹਨੂੰ ਪਹਿਲਾਂ ਦੇਵਾਂਗੇ, ਜਿਹੜਾ ਸਰਬਸੰਮਤੀ ਚ ਕਰੂਗਾ। ਕਿਉਂਕਿ ਸਰਪੰਚੀ ਵੇਲੇ ਲੜਾਈਆਂ ਬਹੁਤ ਹੁੰਦੀਆਂ, 751 ਦੇ ਕੇਸ ਹੋ ਜਾਂਦੇ ਨੇ, ਘਰਾਂ ਮੂਹਰ ਦੀ ਲਲਕਾਰੇ ਮਾਰ ਕੇ ਲੰਘਣ ਲੱਗ ਜਾਂਦੇ ਆ, ਲਲਕਾਰਿਆਂ 'ਚ ਹੀ ਜਿੱਤ ਜਾਂਦੇ। ਪਹਿਲਾਂ ਤਾਂ ਉਹਨੇ 5 ਮਾਰੇ ਸੀ, ਆਪਾਂ 7 ਮਾਰੇ ਆ। ਏਕਤਾ। ਮੈਂ ਇਹ ਚਾਹੁੰਦਾ ਸਰਪੰਚ ਜਿਹੜਾ ਉਹ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਸਰਪੰਚ ਪਿੰਡ ਦਾ ਹੋਣਾ ਚਾਹੀਦਾ। ਪਿੰਡ ਦਾ ਸਰਪੰਚ ਜਿਹੜਾ ਸਾਰਿਆਂ ਨੂੰ ਕਹੇ ਆ ਜਾਓ ਭਾਈ, welcome, ਤੁਸੀਂ ਵੀ ਆਓ, ਟੂਰਨਾਮੈਂਟ ਤੇ ਹਰੇਕ ਨੂੰ ਬੁਲਾਓ, ਬਲਕਿ ਜਿਹੜਾ ਵੱਧ ਪੈਸੇ ਦਿੰਦਾ ਮੈਂ ਤਾਂ ਕਹਿੰਦਾ ਉਹਨੂੰ ਬੁਲਾਓ ਨਾਲ, ਚੀਫ ਗੈਸਟ ਬਣਾਓ ਉਹਨੂੰ। ਅਗਲੇ ਨੂੰ ਹੁਣ ਟੂਰਨਾਮੈਂਟ ਤੇ ਭਾਈ ਇਕੱਠ ਮਿਲਦਾ, ਉਹਨੇ ਆਪਦਾ ਕੋਈ ਲੀਡਰ ਬਣਨਾ ਤਾਂ ਫਿਰ ਇਕੱਠ ਕਿੱਥੇ ਮਿਲਦਾ? ਊਂ ਐਂ ਕਰਿਆ ਕਰਾਇਆ। ਉਹਨੂੰ ਕਹੋ ਵੀ ਤੂੰ ਕਿੰਨੇ ਦਿਨ ਸਾਡੇ ਪਿੰਡ ਨੂੰ, ਤੂੰ ਦੱਸ, ਤੈਨੂੰ ਮੁੱਖ ਮਹਿਮਾਨ ਬਣਾ ਦਿੰਦੇ ਆ। ਲਓ ਕੰਮ ਪਿੰਡ ਵਾਸਤੇ।